ਸਿਆਣੇ ਕਹਿੰਦੇ ਆ, ਤੇਰੀ ਵਿਕੇ ਨਾ ਫਸਲ ਭੋਲਿਆ ਜੱਟਾ, ਲੋਕ ਮਿੱਟੀ ਦਾ ਬਣਾ ਕੇ ਭਗਵਾਨ ਵੇਚ ਗਏ। ਦੇਖ ਲਓ ਸੋਨੇ ਵਰਗੀਆਂ ਫਸਲਾਂ। ਬਾਕੀ ਇੱਥੇ ਸ਼ੇਰ ਲਿਖਿਆ, ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ ਬਾਬਿਓ। ਦੇਖ ਸਕਦੇ ਹਾਂ ਜੀ, ਧੰਨ ਧੰਨ ਬਾਬਾ ਵੀਰ ਸਿੰਘ ਗੁਰਦੁਆਰਾ ਸਾਹਿਬ ਦੇ, ਜਿਨ੍ਹਾਂ ਨੇ ਬੜੀ ਸੇਵਾ ਕੀਤੀ ਬੰਨ ਤੇ ਦਿਨ ਰਾਤ ਬਾਬੂ ਜੀ। ਗਰਾਈਆਂ ਵੀ ਚੱਲ ਰਹੀਆਂ ਨਾਲ ਦੀ ਨਾਲ ਮੰਡੀ ਦੇ ਵਿੱਚ ਜੀ। ਤੇ ਇੱਧਰ ਇੱਕ ਵੀਰ ਸਾਡਾ ਝੋਨਾ ਤਲਾ ਰਿਹਾ ਬਜ਼ੁਰਗ, ਆਪਾਂ ਉਹਨਾਂ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਚੱਲ ਰਿਹਾ ਕੰਮਕਾਰ, ਕਿਵੇਂ ਕਿੰਨੇ ਕੁ ਦਿਨ ਹੋ ਗਏ ਝੋਨਾ ਲਿਆਂਦੇ ਨੂੰ ਜੀ?
ਝੋਨਾ ਲਿਆਂਦਾ ਜੀ ਬੁੱਧਵਾਰ ਦਾ।
ਬੁੱਧਵਾਰ ਦਾ। ਕਿੰਨੇ ਦਿਨ ਹੋ ਗਏ ਅੱਜ?
ਅੱਜ ਹੈਗਾ ਜੋ ਐਤਵਾਰ।
ਐਤਵਾਰ, ਬੁੱਧ, ਵੀਰ, ਸ਼ੁੱਕਰ, ਸ਼ਨੀਵਾਰ, ਪੰਜ ਸੱਤ ਪੰਜ ਛੇ ਦਿਨ ਹੀ ਹੋ ਗਏ ਨਾ।
ਹਾਂਜੀ, ਪੰਜ ਛੇ ਦਿਨ ਹੋ ਗਏ ਜੀ।
ਬਿਲਕੁਲ ਜੀ। ਤੇ ਕਿਵੇਂ ਝਾੜ ਝੂੜ ਆ ਰਿਹਾ ਜੀ?
ਝਾੜ ਡਾਊਨ ਹੀ ਆ ਰਿਹਾ ਜੀ, ਡਾਊਨ ਆ ਰਿਹਾ।
ਡਾਊਨ ਹੀ ਆ ਰਿਹਾ ਜੀ। ਬਿਲਕੁਲ ਜੀ, ਬਿਲਕੁਲ। ਕਿੰਨਾ ਕੁ ਆ ਰਿਹਾ ਅੰਦਾਜ਼ਾ ਕੋਈ?
ਤੇਈ ਚੌਵੀ, ਤੇਈ ਚੌਵੀ,
ਤੇਈ ਚੌਵੀ, ਤੇਈ ਚੌਵੀ, ਹੱਦ ਪੰਜੀ।
ਹੱਦ ਪੰਜੀ।
ਬਿਲਕੁਲ ਜੀ ਬਿਲਕੁਲ। ਜਿਹੜੇ ਕਹਿੰਦੇ ਆ ਨਾ ਤੀਹ ਤੀਹ ਕੁਆ ਸਾਡਾ ਆਇਆ, ਤੀਹ ਕੁਆਂਟਲ ਝੜਿਆ, ਕਿਉਂਕਿ ਉਹ ਮੋਚਰ ਮਾਚਰ ਗਿੱਲਾ ਗੁੱਲਾ ਤੇ ਭਾਵੇਂ ਵੇਚ ਗਏ ਹੁਣ, ਗਿੱਲਾ ਵੱਤਾ ਕਿ ਨਹੀਂ, ਤੇ ਸੁੱਕਾ।
ਉਹ ਗਲਤ ਗੱਲ ਆ। ਹਾਂਜੀ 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 ਹਾਂਜੀ, ਸੁੱਕਾ ਇੰਨਾ ਹੀ ਨਿਕਲਦਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਕਿੰਨੇ ਕੁ ਦਾ ਐਤਕੀ ਘੱਟ ਹੀ ਆ ਝਾੜ ਹੈ ਨਾ?
ਘੱਟ ਘੱਟ ਘੱਟ, ਜੋ ਮਰਜ਼ੀ ਕੋਈ ਆਖੀ ਜਾਵੇ, ਤੇਈ ਚੌਵੀ ਤੋਂ ਵੱਧ ਨਹੀਂ ਹੈਗਾ।
ਬਿਲਕੁਲ ਜੀ। ਤੇਈ ਚੌਵੀ ਤੋਂ ਬਾਬੇ ਬਜ਼ੁਰਗ ਦੱਸਦੇ ਵੀ ਵੱਧ ਨਹੀਂ ਹੈਗਾ। ਤੇ ਮੋਚਰ ਵੀ ਬਾਈ ਜੀ ਗਿੱਲਾ ਹੋਵੇ ਤਾਂ ਕੱਟਿਆ ਜਾਂਦਾ। ਹੋਰ ਅਫਸਰੋ, ਆ ਗਿਆ ਬੰਦਾ, ਲੱਭ ਗਿਆ ਆਪਣਾ?
ਠੀਕ ਸਰ। ਹਾਂਜੀ ਹਾਂਜੀ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਮਿਲ ਗਿਆ ਬੰਦਾ।
ਇਹ ਉਹ ਚਲ ਗਿਆ ਗੁਰਦੁਆਰੇ ਆਪਣੇ ਲੰਗਰ ਖਾਣ ਬਾਬਾ ਬੁੱਢਾ।
ਹਾਂ, ਆਂਦੇ ਭੈਣ ਕੋਲ ਚਲੇ ਗਿਆ ਸੀ, ਭੈਣ ਕੋਲ ਚਲਿਆ ਗਿਆ ਸੀ।
ਆਹ ਉੱਥੇ ਚਲਾ ਗਿਆ, ਹੋਰ ਕੋਈ ਗੱਲ ਨਹੀਂ, ਪਤਾ ਨਹੀਂ ਲੱਗਾ।
ਬਿਲਕੁਲ ਜੀ ਬਿਲਕੁਲ। ਦੇਖ ਸਕਦੇ ਆ ਜੀ, ਲਾਏ ਜਾ ਰਿਹਾ ਕਿਵੇਂ ਟਰੈਕਟਰ ਆ ਆ ਰਿਹਾ ਜੀ।
ਦਿੱਕਤ ਕਿੰਨੇ ਮਾੜੀ
ਦਿੱਕਤ ਆ? ਕੀ ਦਿੱਕਤ ਆ ਕਹਿੰਦੇ?
ਇਹ ਇਹਨੂੰ ਬੰਦਾ ਕਿ ਦਿੱਕਤ ਹੈਗਾ ਇਹ ਬਾਬਾ ਸੀ ਦਾ, ਬਾਬਾ ਸੀ ਦੀ ਦਵਾਈ ਦਿੰਦਾ ਉਹ।
ਬੋਰੀਆਂ ਬਾਰੀਆਂ ਤੇ ਨਹੀਂ ਚੁੱਕੀਆਂ ਜਾਂਦੀਆਂ? ਉਹ ਉਸਤਾਦ, ਬੋਰੀ ਤੋਂ ਨਹੀਂ ਚੋਰੀ ਹੁੰਦਾ? ਹੁੰਦਾ ਬੋਰੀ ਬੜੀਆਂ ਚੋਰੀ ਹੁੰਦੀਆਂ ਭਾਊ ਜੀ ਇੱਥੇ ਮੰਡੀਆਂ ਦੇ ਵਿੱਚ। ਇਹ ਨਾ ਹਰ ਵਾਰ ਪ੍ਰੋਬਲਮ ਆਉਂਦੀ ਆ ਵੀ ਥੋੜਾ ਜਿਹਾ ਇਸ ਗੱਲ ਵੱਲ ਜਾਂ ਤਾਂ ਕੈਮਰੇ ਕੁਮਰੇ ਲਾਏ ਜਾਣ ਪੱਕੇ। ਚੋਰੀਆਂ ਹੁੰਦੀ ਦੱਸਦੇ, ਕਹਿੰਦੇ ਵੀ ਪੱਲਿਓਂ ਕੰਮ ਪੈ ਜਾਂਦਾ, ਵੀ ਜਿਹੜਾ ਕੋਈ ਝੋਨਾ ਦੋ ਚਾਰ ਕੁਇੰਟਲ ਬਚਣਾ ਤੇ ਉਹ ਵਿਚਾਰਿਆਂ ਨੂੰ ਭਰਨਾ ਪੈਂਦਾ ਹਨਾ। ਤੇ ਇਸ ਕਰਕੇ ਵੀ ਚੋਰਾਂ ਤੋਂ ਸਾਵਧਾਨ ਰਿਹਾ ਕਰੋ, ਪੂਰਾ ਨਿਗਰਾਨੀ ਤਾਂ ਬਹੁਤ ਰੱਖਦੇ, ਪਰ ਫਿਰ ਵੀ ਜੁਗਾੜ ਲਾ ਜਾਂਦੇ ਆ ਜੀ। ਤੇ ਬਾਕੀ ਆਜੋ ਆਪਾਂ ਨਾਲ ਦੀ ਨਾਲ ਚੱਲਦੇ ਆ, ਤੁਹਾਨੂੰ ਦਿਖਾਈ ਜਾਂਦੇ ਆ ਵੀ ਵੇਖੋ ਕਿਵੇਂ ਜਿਹੜੇ ਢੇਰ ਆ ਝੋਨਿਆਂ ਦੇ ਮੰਡੀਆਂ ਦੇ ਵਿੱਚ ਲੱਗੇ ਹੋਏ ਆ। ਤੇ ਦੇਖੋ ਢੇਰਾਂ ਦੇ ਢੇਰ ਬਾਕੀ ਲੱਗਿਆ, ਕਿਉਂਕਿ ਐਤਕੀ ਨਾ ਜੇ ਗੱਲ ਕਰੀਏ ਭਾਊ ਜੀ, ਕਿਸੇ ਦਾ ਇੱਕੀ ਮੋਚਰ ਆਉਂਦਾ ਹੈ ਨਾ ਤੇ ਸਤਾਰਾਂ ਮੋਚਰ ਭਰਦੇ ਆ, ਸਤਾਰਾਂ ਤਿੰਨ ਵੀਹ, ਤਿੰਨ ਕਿਲੋ ਕੱਟ ਲੱਗਦਾ ਹੈ। ਕਾਰਨ ਕੀ, ਕਿਸਾਨ ਖੁਦ ਬਾਈ ਜੀ ਜਲਦੀ ਜਲਦੀ ਕਰਦਾ ਵੀ ਮੇਰਾ ਤੋਲ ਦੋ, ਕੋਈ ਕਹਿੰਦਾ ਮੇਰਾ ਤੋਲ ਦੋ, ਹਨਾ, ਕੱਟ ਵੀ ਲਵਾ ਕੇ ਚੱਲ ਜਾਂਦੇ ਆ। ਤੇ ਇੱਧਰ ਗੋਰਾ ਖਲੋਤਾ, ਗੋਰੇ ਤੋਂ ਆਪਾਂ ਜਾਣਦੇ ਆ ਕੀ ਕਹਿੰਦਾ ਭਾ ਵੀ ਗੋਰੇ ਨੂੰ ਕੀ ਪ੍ਰੋਬਲਮ ਆ ਰਹੀ ਆ। ਤੇ ਵੇਖੋ ਜਿਹੜਾ ਝੋਨਾ ਤੋਲਿਆ ਜਾ ਰਿਹਾ ਜੀ, ਲੱਗਿਆ ਜਿਹੜਾ ਝੋਨਾ ਸੁੱਕਾ ਉਹ ਤੋਲਦਾ ਜਾ ਰਿਹਾ, ਤੇ ਜਿਹੜਾ ਕੋਈ ਥੋੜਾ ਬਹੁਤ ਸਿੱਲ ਆਉਂਦੀ ਆ ਭਾਊ ਜੀ ਉਹਨੂੰ ਬ੍ਰੇਕ ਡਾਊਨ ਕਰ ਦਿੰਦੇ ਆ, ਕਿਉਂਕਿ ਮੰਡੀਆਂ ਦੇ ਵਿੱਚ ਜੇ ਲਿਆਉਣਾ ਝੋਨਾ ਤਾਂ ਸੁੱਕਾ ਲਿਆਓ, ਗਿੱਲਾ ਝੋਨਾ ਬਿਲਕੁਲ ਰੁੱਲ ਜਾਂਦਾ ਮੰਡੀਆਂ ਤੋਂ। ਕੋਈ ਟਰੈਕਟਰ ਚੜਾਤਾ, ਕਿਸੇ ਨੇ ਟਰੱਕ ਚੜਾਤਾ। ਹੋਰ ਗੋਰਿਆ?
ਕੀ ਹਾਲ ਆ?
ਵਧੀਆ ਜੀ ਵਧੀਆ। ਹੋਰ ਕਿਵੇਂ ਆ, ਤੇਰਾ ਝੋਨਾ ਤੋਲਿਆ ਨਹੀਂ?
ਆਹ ਝੋਨਾ ਰਹਿ ਗਿਆ ਕੁਛ ਤੁਲਣ ਵਾਲਾ।
ਕਿੰਨਾ ਕੁ ਰਹਿ ਗਿਆ?
ਇਹ ਪਿਆ ਵੀਹਾਂ ਕਿੱਲਿਆਂ ਮਾਲ।
ਅੱਛਾ ਅੱਛਾ, ਤੇ ਕਿਵੇਂ ਐਤਕੀ ਤੁੱਲ ਤਾਲ ਰਿਹਾ ਵਧੀਆ ਝੋਨਾ?
ਹੂੰ। ਹਾਂ ਹਾਂ, ਵਧੀਆ ਵਧੀਆ।
ਚਲੋ ਵਧੀਆ ਜੀ। ਤੇ ਕੀ ਸੁੱਕ ਸੁੱਕਾ ਹੀ ਤੁਲਦਾ ਹਨਾ, ਤੇ ਮੋਚਰ ਦਾ ਆ ਰਿਹਾ ਪ੍ਰੋਬਲਮ?
ਝੋਨਾ ਸੁੱਕਾ ਹੀ ਤੁਲਦਾ ਵਾ ਤੇ। ਹੂੰ। ਨਹੀਂ, ਮੋਚਰ ਦਾ ਤੇ ਉਹਨੂੰ ਆਉਂਦਾ ਨਾ ਜਿਹਨੇ ਗਿੱਲਾ ਝੋਨਾ ਵਢਾਉਂਦਾ ਵਾ।
ਹਾਂ, ਤੇ ਆਪਣਾ ਸੁੱਕਾ ਹਰਾ ਕਿੰਨਾ ਮੋਚਰ ਆਇਆ?
ਆਹੋ। ਆਪਣਾ ਸੁੱਕਾ। ਆਪਣਾ ਆ ਹੀ ਗਿਆ ਵਾ ਅਠਾਰਾਂ ਸਤਾਰਾਂ ਅਠਾਰਾਂ।
ਸਤਾਰਾਂ ਅਠਾਰਾਂ ਤੋਲ ਦਿੰਦੇ ਹਨਾ।
ਹੂੰ।
ਚਲੋ ਇੱਕ ਅੱਧਾ ਤੇ ਛੂਟ ਵੀ ਪੈ ਜਾਂਦਾ, ਵੀ ਛੋਟ ਅਗਲਾ ਛੂਟ ਵੀ ਦੇ ਦਿੰਦਾ, ਕੋਈ ਗੱਲ ਨਹੀਂ ਆ।
ਹਾਂ ਹਾਂ, ਇੰਨਾ ਕੁ ਦੇ ਦਿੰਦਾ ਵਾ।
ਤੇ ਹੋਰ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ ਬਸ।
ਤੇ ਆਂਦੇ ਚੋਰੀ ਚਾਰੀ ਬੜੀ ਹੁੰਦੀ ਵਿਚਾਰਿਆਂ ਦੀ, ਰਾਤ ਨੂੰ ਤੋੜਿਆਂ ਦੀ, ਲੋਕ ਲੈ ਜਾਂਦੇ ਕਿਰਾਂ ਬੱਤੀ ਬੁੱਤੀ ਜਾਂਦੀ।
ਚੋਰੀ ਹਰ ਪੰਜਾਬ 'ਚ ਹੀ ਆ ਤੇ।
ਪੰਜਾਬ 'ਚ ਹੀ ਆ।
ਹੂੰ।
ਬਿਲਕੁਲ ਜੀ ਬਿਲਕੁਲ। ਇਹ ਕੌਣ ਹੈ ਨਿੱਕਾ ਭਤੀਜਾ ਤੇਰਾ?
ਹਾਂ।
ਨਾਲ ਭਤੀਜਾ ਵੀ ਆਇਆ ਮੁੰਡੇ ਦਾ ਹੈ। ਬਾਕੀ ਇਹ ਸਿਸਟਮ ਚੱਲ ਰਿਹਾ ਜੀ। ਤੇ ਉਹ ਸਾਈਡ ਤੇ ਗੁਰਦੁਆਰਾ ਕਿਲ੍ਹਾ ਸਾਹਿਬ ਦੀ ਵੀ ਬਾਬੇ ਗੱਡੀ ਲਈ ਫਿਰਦੇ ਆ ਹਨਾ। ਬਾਕੀ ਠੀਕ ਆ ਬਾਬਿਓ। ਤੇ ਇੱਧਰ ਇੱਧਰ ਗੱਭਰੂ ਤੁਲ ਰਿਹਾ ਝੋਨਾ ਨਾਲ ਦੀ ਨਾਲ ਬਾਊ ਜੀ, ਦੇਖ ਸਕਦੇ ਆ ਵੀਰ ਸੁੱਕਾ ਝੋਨਾ। ਬਾਈ ਜੀ ਕਿੰਨੇ ਮੋਚਰ ਜਿਹੜਾ ਤੋਲ ਰਹੇ ਆ ਉਸਤਾਦ ਜੀ? ਕਿੰਨਾ ਮੋਚਰ?
ਇਹ ਪਤਾ ਨਹੀਂ ਹੁਣ ਕਿੰਨਾ ਮੋਚਰ ਤੋਲਣ ਡਈ ਏ।
ਅੱਛਾ ਅੱਛਾ, ਆਪਣੀ ਢੇਰੀ।
ਆਹੋ, ਲਾ ਲਾ।
ਕਿੰਨੇ ਦਿਨ ਹੋ ਗਏ ਜੀ? ਕਿੰਨੇ ਦਿਨ ਹੋ ਗਏ?
ਹੋ ਗਏ ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ ਆਇਆਂ ਨੂੰ, ਚਾਰ ਦਿਨ ਹੋ ਗਿਆ। ਬਾਕੀ ਉਧਰ ਵੀ ਯੋਧੇ ਲੱਗੇ ਹੋਏ ਆ, ਆਉਣੇ ਆਉਣੇ ਜਵਾਨੋ। ਅਲੱਗ-ਅਲੱਗ ਸਾਈਡ ਅਲੱਗ-ਅਲੱਗ ਟੀਮਾਂ ਝੋਨਾ ਜੋਖ ਰਹੀਆਂ।
ਟਰੱਕ ਵੀ ਲੋਡ ਕੀਤੇ ਜਾ ਰਹੇ ਆ ਨਾਲ ਦੀ ਨਾਲ। ਹੋਰ ਜਵਾਨਾ, ਤੁੱਲ ਗਿਆ ਝੋਨਾ?
ਹਾਂਜੀ, ਇਹ ਤੁੱਲੀ ਜਾਂਦਾ।
ਤੁੱਲੀ ਜਾਂਦਾ। ਹੋਰ ਠੀਕ ਠਾਕ? ਆ ਗਏ, ਆ ਗਏ ਬਾਬਾ ਜੀ, ਤੁਹਾਡੇ ਤੱਕ ਆ ਗਏ। ਇਹ ਦੇਖੋ ਕਰਾਂ ਸੋਨੇ ਵਰਗੀਆਂ ਫਸਲਾਂ ਭਾਊ ਜੀ। ਕੋਈ ਇੱਧਰ ਵੇਖੋ, ਟਰੈਕਟਰ ਇੱਧਰ ਦੀ ਲਗਾ ਦਿੰਦਾ, ਕੋਈ ਕਿੱਧਰ ਦੀ। ਨਾਲ ਦੀ ਨਾਲ ਆ ਸਾਡੇ ਪੰਜਾਬੀ ਮੁੰਡੇ ਆ ਗਏ। ਓਏ ਪੰਜਾਬੀ ਮੁੰਡੇ ਹੈ। ਸਤਿ ਸ੍ਰੀ ਅਕਾਲ ਪੁੱਤਰੋ, ਸਤਿ ਸ੍ਰੀ ਅਕਾਲ। ਵਧੀਆ ਬੇਟਾ, ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਜੀ ਫਤਿਹ। ਇੱਥੋਂ ਪਤਾ ਲੱਗਦਾ ਏ ਯੋਧੇ ਮਾਝੇ ਵਾਲੇ ਆ। ਹੋਰ ਭਤੀਜ ਕਿਵੇਂ ਆ?
ਮਾਝੇ ਵਾਲੇ ਯੋਧੇ ਆ।
ਆ ਵੇਖੋ, ਓਕੇ ਪੁੱਤਰੋ, ਓਕੇ ਚਾਹੀਦਾ।
ਓਕੇ ਚਾਚਾ ਜੀ, ਓਕੇ।
ਵੇਖੋ ਸੱਤ ਫੁੱਟ ਗੱਭਰੂ, ਬੀਏ ਆਰਮੀ ਚ ਹੋ ਗਿਆ, ਸਿਲੈਕਟ ਹੋ ਗਿਆ ਪੁੱਤਰਾ।
ਓਏ ਹੋਏ, ਇਹ ਫੌਜ ਚ ਹੋ ਗਿਆ ਮੁੰਡਾ, ਆਰਮੀ ਚ ਹੋ ਗਿਆ ਚਾਚਾ। ਹਾਂਜੀ ਹਾਂਜੀ, ਆਰਮੀ ਸਿਲੈਕਟ ਹੋ ਗਿਆ ਜੀ।
ਬੱਲੇ, ਵਧਾਈ ਹੋਵੇ ਫਿਰ ਤਾਂ।
ਵਧਾਈ ਹੋਵੇ ਸਾਰੇ ਵੀਰ ਲਾਈਵ ਵੀਡੀਓ ਵੇਖਣ ਤੇ ਵਧਾਈ ਦਿਓ ਵੀਰ ਨੂੰ ਕਮੈਂਟਾਂ 'ਚ।
ਵਧਾਈ ਦਿਓ, ਵਧਾਈ ਦਿਓ ਭਰਾ ਨੂੰ ਭਾਈ ਜੀ, ਮੁੰਡਾ ਫੌਜ ਚ ਭਰਤੀ ਹੋ ਗਿਆ। ਵੇਖੋ ਮਿਹਨਤ ਬੜੀ।
ਵੀਰ ਕਮੈਂਟਾਂ 'ਚ ਵੀਰ ਦੇ ਸਾਰੇ ਨੂੰ, ਵੀਰ ਨੂੰ ਆਪਣੇ ਨੂੰ ਵਧਾਈ ਦਿਓ।
ਬਿਲਕੁਲ ਜੀ ਬਿਲਕੁਲ, ਵਧਾਈ ਦੇਣੀ ਹੱਕ ਵੀ ਬਣਦਾ।
ਇਹ ਵੀਰ ਆਰਮੀ ਹੋ ਗਿਆ ਆਪਣਾ ਤੇ ਮਿਹਨਤ ਵੀ ਕਰਨ ਦਿਆ ਨਾਲ ਨਾਲ ਵੀ।
ਵੇਖੋ ਮੁੰਡਾ ਮਿਹਨਤ ਵੀ ਬੜੀ, ਵੇਖੋ ਮਿਹਨਤ ਵੀ ਜਾਰੀ ਆ, ਬਹੁਤ ਸਖਤ ਮਿਹਨਤ ਕਰਦੇ ਆ ਗੱਭਰੂ ਪੰਜਾਬ ਦੇ।
ਹਾਂਜੀ ਹਾਂਜੀ, ਮਿਹਨਤ ਜਾਰੀ ਹੈ, ਬਹੁਤ ਸਖਤ ਮਿਹਨਤ।
ਇੱਥੋਂ ਪਤਾ ਲੱਗਦਾ ਮੁੰਡੇ ਮਾਝੇ ਦੇ ਮਝੈਲ ਆ।
ਮਾਝੇ ਦੇ ਮਝੈਲ।
ਬੱਲੇ ਜੀ ਉਹਦੇ, ਇਹ ਆ ਮਾਝੇ ਦੇ ਮਝੈਲ। ਵਾਹ ਬਈ ਵਾਹ। ਹੋਰ ਪੁੱਤਰਾ, ਸੱਚੀ ਭਰਤੀ ਸਿਲੈਕਟ ਹੋ ਗਿਆ ਯਾਰ? ਵਾਹ ਬਈ ਵਾਹ। ਸੱਤ ਫੁੱਟ ਜਵਾਨ ਆ ਸਾਡੇ ਸੱਜਣ ਦਾ ਕਾਕਾ, ਸੁਖਦੇਵ ਸਿੰਘ ਦਾ ਪੁੱਤਰ ਆ ਜੀ, ਤੇ ਮਿਹਨਤ ਫੁੱਲ ਜਾਰੀ ਆ ਜੀ। ਤੇ ਇੱਧਰ ਭਾਊ ਗੱਡੀ ਲੋਡ ਕੀਤੀ ਜਾ ਰਿਹਾ। ਆਹ ਵੇਖੋ ਕਿਵੇਂ ਬੋਰੀ ਲੱਗਦੀ ਆ।
ਲਾਈਕ ਕਮੈਂਟ ਸਬਸਕ੍ਰਾਈਬ ਕਰੋ ਵੀਰ ਨੂੰ।
ਇਹ ਬੰਦੇ ਕਰੋ ਬਿਲਕੁਲ ਜੀ। ਇਹ ਉਹ ਬੰਦੇ ਆ ਭਾਊ ਜੀ ਜਿਹੜੇ ਬਾਹਰ ਖੜੇ ਖਲੋਤੇ ਬੱਤੇ ਦੇ ਉੱਤੋਂ ਦੀ ਬੋਰੀ ਟਪਾ ਦਿੰਦੇ ਆ, ਬੋਰੀ ਟਪਾ ਦਿੰਦੇ ਆ ਬੱਤੇ ਦੇ ਉੱਤੋਂ ਦੀ।
ਬੌਂਡ।
ਇਹ ਉਹ ਆ ਸਭਰਾਵਾਂ ਵਾਲੇ ਆ, ਹਾਂ ਸਭਰਾਵਾਂ ਵਾਲੇ ਆ।
ਆਹ ਵੇਖੋ ਹੀ ਜਾਂਦੀਆਂ ਬੋਰੀਆਂ।
ਭਾਊ ਸੀ ਜਿਹਨੇ ਬੋਰੀ ਸੁੱਟੀ ਸੀ ਸੱਤ ਫੁੱਟ ਵਾਲਾ, ਉੱਤੋਂ ਦੀ ਗਈ ਸੀ ਬੋਰੀ, ਹੈ ਨਾ ਗੋਰਿਆ? ਸਹੀ ਗੱਲ ਆ ਭਾਊ ਜੀ, ਇਹ ਗੱਲ ਪੱਕੀ ਆ। ਬੜੀ ਮਿਹਨਤ ਲਾਉਂਦੇ ਆ ਸਖਤ। ਠੀਕ ਆ ਉਸਤਾਦ ਜੀ। ਬਾਕੀ ਐਸ ਫੱਟੇ ਤੇ ਭਾਊ ਜੀ ਖਾਲੀ ਤੁਰਨਾ ਮੁਸ਼ਕਲ ਆ, ਤੇ ਯੋਧੇ ਬੋਰੀਆਂ ਚੱਕ ਚੱਕ ਵੇਖੋ ਉਸਤਾਦ ਕਰੀ ਆਉਂਦੇ ਸੱਟ।
ਠੀਕ ਹੈ, ਠੀਕ ਹੈ, ਠੀਕ ਆ। ਬਹੁਤ ਕਰੜੀ ਮਿਹਨਤ ਮੁੰਡੇ ਪੂਰੇ ਬੁੱਗ ਦੇ ਮਾਝੇ ਦੇ ਮਝੈਲ ਪੂਰੇ ਪੂਰੇ ਡਟ ਕੇ ਕੰਮ ਕਰਦੇ ਆ।
ਓ ਬੱਲੇ ਸ਼ੇਰੋ, ਬੱਲੇ ਸ਼ੇਰੋ। ਵਾਹ ਬਈ ਵਾਹ, ਵਾਹ ਬਈ ਵਾਹ। ਸਵੇਰੇ ਆ ਜਾਂਦੇ ਆ ਸੱਤ ਵਜੇ ਤੇ ਰਾਤ ਨੂੰ ਪਤਾ ਹੀ ਨਹੀਂ ਸਮਾਂ ਕਿਹੜਾ ਹੋ ਜਾਣਾ, ਹਨਾ, ਵੀ ਕਿੰਨੇ ਵੱਜ ਜਾਣੇ ਆ।
ਠੀਕ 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 ਆ।
ਠੀਕ ਆ ਵੀਰੇ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਬਾਕੀ ਦੇਖ ਸਕਦੇ ਆ ਜੀ ਮੋਚਰ ਜਿਹੜਾ ਚੈੱਕ ਕਰਨ ਵਾਲੇ ਭਾਊ ਜੀ ਪਰਖੀਆਂ ਫੜੀਆਂ ਤੇ ਗਰਾਂ ਚਲਾ ਰਿਹਾ ਕੰਮ ਪੂਰਾ। ਤੇ ਇੱਧਰ ਭਾਊ ਜੀ ਵਧੀਆ ਵਧੀਆ ਜੀ, ਵਧੀਆ ਸਾਹਿਬ ਜੀ ਵਧੀਆ, ਹੋਰ ਵਧੀਆ ਜੀ ਵਧੀਆ, ਐ ਕਿਰਪਾ ਜੀ, ਕਿਰਪਾ ਮਿਹਰ ਆ।
ਦਿਲਬਾਗ ਸਿੰਘ, ਕੀ ਹਾਲ ਚਾਲ ਨੇ? ਹੋਰ ਚੱਲੀ ਜਾਂਦਾ ਲਾਈਵ ਕੰਮ?
ਠੀਕ ਆ ਬਾਬਿਓ। ਤੇ ਇੱਧਰ ਹੋਰ ਸ਼ੇਰਾ ਕਿਵੇਂ ਆ? ਵਧੀਆ ਪੁੱਤ ਵਧੀਆ, ਐ ਪੁੱਤਰਾ ਵਧੀਆ। ਤੇ ਦੇਖ ਸਕਦੇ ਆ ਇੱਧਰ ਬਨਾਨਾ ਕੇਲਾ ਚੱਲ ਰਿਹਾ ਜੀ, ਤੇ ਕੇਲਾ ਸੇਬ ਸੇ ਭਾਊ ਜੀ ਕਰਾ ਵੇਖੋ ਗੱਡੀ ਕੋਈ ਸਾਰੇ ਬਿਹਾਰ ਵਾਲੇ ਆ ਵੀਰ, ਕੁਛ ਹੋਰ ਉਸਤਾਦ।
ਆ ਬਿਹਾਰ ਵਾਲੇ ਸਾਰੇ ਆਪਣੇ।
ਹਾਂਜੀ ਹਾਂਜੀ, ਤੇ ਪੂਰਾ ਕਰਾਂ ਕੇਲਾ
ਕੇਲਾ ਪਾਓ ਸੌ ਦਾ ਚਾਰ ਕਿਲੋ ਜੀ।
ਸੌ ਦਾ ਚਾਰ ਕਿਲੋ ਜੀ,
ਤੇ ਸੇਬ ਪਾਓ ਢਾਈ ਕਿਲੋ ਸੌ ਦਾ ਜੀ। ਮੰਡੀ ਪੂਰੀ ਦੇ ਵਿੱਚ ਕੇਲੇ ਸੇਬ ਵਿਕੰਦਾ ਆ।
ਤਿੰਨ ਕਿਲੋ ਸੌ। ਅੱਛਾ, ਸੌ ਦੇ ਤਿੰਨ ਕਿਲੋ ਸੀ ਯਾਰ, ਚਾਰ ਕਿਲੋ ਹੋ ਗਿਆ।
ਨਹੀਂ, ਚਾਰ ਕਿਲੋ ਆ ਹੁਣ ਕੇਲੇ। ਇਹ ਮੁੰਡੇ ਕਹਿੰਦੇ ਵੇਚਣੇ ਆ।
ਵਾਹ ਜੀ ਵਾਹ। ਤੇ ਭਾਊ ਜੀ ਇਹਨਾਂ ਬੰਦਿਆਂ ਦਾ ਖਿਆਲ ਰੱਖਿਆ ਕਰੋ, ਸਭਰਾਵਾਂ ਦੇ ਵਿੱਚ ਗੱਡੀ ਆਉਂਦੀ ਤਾਂ ਪੂਰੀ ਸਭ ਤੋਂ ਸਸਤਾ ਸੌਦਾ, ਘੈਂਟ ਸੌਦਾ ਆਉਂਦਾ ਭਾਊ ਜੀ।
ਹਾਂ, ਸਸਤਾ ਸੌਦਾ। ਕੇਲੇ ਸੇਬ ਸੌ ਦੇ ਚਾਰ ਕਿਲੋ ਜੀ, ਸਸਤਾ ਸੌਦਾ ਸਾਰੇ ਬਾਜ਼ਾਰ ਨਾਲੋਂ।
ਬਿਲਕੁਲ ਜੀ ਬਿਲਕੁਲ, ਬਾਜ਼ਾਰ ਨਾਲੋਂ ਸਸਤਾ ਸੌਦਾ। ਤੇ ਪੱਟੀਆਂ ਕਿੰਨੇ ਵਜੇ ਆ ਜਾਂਦੇ ਪਿੰਡ ਸਭਰਾ?
ਦਸ, ਸਾਢੇ ਦਸ, ਗਿਆਰਾਂ ਵਜੇ।
ਸਾਢੇ ਦਸ ਗਿਆਰਾਂ ਵਜੇ ਭਾਊ ਜੀ ਆ ਜਾਂਦੇ ਆ।
ਉਹ ਬਦਲ ਲੈ, ਬਦਲ ਤੇ ਬਦਲ ਲੈ, ਕੋਈ ਬਾਤ ਨਹੀਂ,
ਤੇ ਬੜੀ ਵਧੀਆ ਗੱਲ ਆ ਭਾਊ ਜੀ। ਤੇ ਵੇਖੋ ਕਰਾਂ ਪੂਰਾ ਬਦਲਦੇ ਬਾਈ ਜੀ, ਬਦਲਦੇ, ਕੋਈ ਗੱਲ ਨਹੀਂ।
ਬਦਲ ਲੈ।
ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ, ਤੇ ਜਰੂਰ ਹਾਂਜੀ ਹਾਂਜੀ ਤੇ ਦਰਸ਼ਨ ਦਿਓ। ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। P B zero P B zero two D W ਅਠਾਨਵੇਂ ਤਿਹੱਤਰ ਇਹ ਗੱਡੀ ਦਾ ਨੰਬਰ ਆ ਜੀ, ਜਦੋਂ ਮਰਜ਼ੀ ਨੋਟ ਕਰੋ। ਹਾਂਜੀ ਸਾਹਿਬ ਜੀ, ਬੀਕੇ ਕੇ ਪਰਿਵਾਰ ਬਾਈ ਜੀ, ਜਿਨ੍ਹਾਂ ਬੜੀ ਬੰਨ ਤੇ ਸੇਵਾ ਕੀਤੀ, ਆਪਣੀਆਂ ਫਸਲਾਂ ਬਚਾਉਣ ਦੀ ਖਾਤਰ ਫਸਲਾਂ ਬਚਾਈਆਂ, ਮਿਹਨਤ ਕੀਤੀ, ਤੇ ਅੱਜ ਝੋਨਾ ਭਾਊ ਜੀ ਵੇਖੋ ਮੰਡੀ 'ਚ ਲੈ ਕੇ ਬੈਠਿਆ। ਬੜਾ ਭਾਊ ਜੀ ਇਹਨਾਂ ਬੰਦਿਆਂ ਦਾ ਸਹਿਯੋਗ ਆ। ਸਤਿ ਸ਼੍ਰੀ ਅਕਾਲ ਸਾਹਿਬ ਜੀ,
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਤੇ ਕੀ ਕਹਿਣਾ ਚਾਹੁੰਦੇ? ਅੱਜ ਆਪਾਂ ਮੰਡੀ 'ਚ ਸੇਵਾ ਤੁਹਾਡੀ ਬੰਨ ਤੇ ਵੀ ਬੜੀ ਚੱਲੀ ਆ ਜੀ, ਤੇ ਅੱਜ ਫਸਲ ਲੈ ਕੇ ਮੰਡੀ 'ਚ ਆਇਆ, ਖੁਸ਼ੀ ਮਹਿਸੂਸ ਹੁੰਦੀ ਹੈ ਕਿ ਨਹੀਂ?
ਬਹੁਤ ਜ਼ਿਆਦਾ ਧੰਨਵਾਦੀ ਹਾਂ ਜੀ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਦੇ।
ਬਿਲਕੁਲ ਜੀ ਬਿਲਕੁਲ,
ਬੜੀ ਵੱਡੀ ਉਹਨਾਂ ਦੀ ਸੇਵਾ ਸਾਰੀ ਸੰਗਤ ਦੇ ਨਾਲ, ਜਿਹਦਾ ਕਰਕੇ ਸਾਰੇ ਠਾੜ ਦੇ ਵਿੱਚੋਂ ਜਿਹੜੇ ਟਰਾਲੇ ਭਰ ਭਰ ਕੇ ਮੰਡੀ ਦੇ ਵਿੱਚ ਆ ਰਹੇ ਆ। ਅਸੀਂ ਵੀ ਠਾੜ ਤੋਂ ਫਸਲ ਵੱਢ ਕੇ ਲਿਆਂਦੀ ਆ ਤੇ ਬੜਾ ਮਹਾਂਪੁਰਸ਼ਾਂ ਦਾ ਤੇ ਸਾਰੀ ਸੰਗਤ ਦਾ ਬੜਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਦਿਨ ਰਾਤ ਦੁਪਹਿਰੇ ਮੀਂਹਾਂ ਦੇ ਬਾਰਿਸ਼ਾਂ ਦੇ ਵਿੱਚ ਸੇਵਾ ਕਰਕੇ ਸਾਡੀ ਜਿਹੜੀ ਫਸਲ ਸੀ ਉਹਨੂੰ ਬਚਾਇਆ ਤੇ ਕਿਸਾਨ ਦੀ ਜਿਹੜੀ ਆਸ ਆ ਉਹਨੂੰ ਜਿਉਂਦਿਆਂ ਰੱਖਿਆ। ਅਸੀਂ ਬੜੇ ਧੰਨਵਾਦੀ ਹਾਂ ਜੀ।
ਵਾਹ ਜੀ ਬਿਲਕੁਲ ਜੀ। ਤੇ ਕਿਵੇਂ ਝੋਨਾ ਵਧੀਆ ਤੁਲਦਾ ਜਾ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕੀ ਮੋਚਰ ਮਾਚਰ ਦਾ ਹਿਸਾਬ ਕਿਤਾਬ ਆਂਦੇ, ਜੇ ਵੀਹ ਇੱਕੀ ਆਵੇ ਤਾਂ ਕੋਈ ਕਾ?
ਚੰਗੇ ਨਹੀਂ, ਵੀਹ, ਇੱਕੀ, ਸਤਾਰਾਂ, ਅਠਾਰਾਂ, ਉੱਨੀ, ਸਾਢੇ ਉੱਨੀ ਤੱਕ ਪਹਿਲੋਂ ਜ਼ਿਆਦਾ ਕੱਸ ਸੀ, ਹੁਣ ਹੁਣ ਕੁਝ ਛੋਟ ਮਿਲੀ ਆ।
ਹਾਂਜੀ ਹਾਂਜੀ
ਠੀਕ ਆ, ਹੁਣ ਬਹੁਤ ਵਧੀਆ ਚੱਲ ਰਿਹਾ।
ਬਿਲਕੁਲ ਜੀ, ਵਾਹ ਜੀ ਵਾਹ,
ਕਿਸਾਨ ਫਸਲ ਵੀ ਵੈਸੇ ਸੁਕਾ ਕੇ ਹੀ ਵਢਾ ਰਹੇ ਆ, ਸਮਝਦਾਰ ਹੋ ਗਏ ਆ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਆਪਣਾ ਵੀ ਅਜੇ ਖੜਾ ਹੋਇਆ ਝੋਨਾ, ਮੈਂ ਕਿਹਾ ਪੂਰਾ ਪਕਾ ਖਲੋ ਕਹਿੰਦੀ ਕਾਹਲੀ ਕਾਤੋਂ ਕਰਨੀ ਆ ਕਿ ਨਹੀਂ?
ਹਾਂ ਬਿਲਕੁਲ ਜੀ ਬਿਲਕੁਲ, ਅਜੇ ਹਾਂ ਨਹੀਂ ਕਾਹਲੀ ਵਾਲੀ ਕੋਈ ਗੱਲ ਨਹੀਂ।
ਹਾਂ, ਕਿੱਦਣ ਲੈ ਕੇ ਆਏ?
ਇਹ ਤਾਂ ਜੇ ਕੱਲ ਪਰਸੋਂ ਦਾ ਵੱਢਿਆ ਜੀ ਆਪਾਂ।
ਬਿਲਕੁਲ, ਮਨ ਖੁਸ਼ ਹੈ ਨਾ ਉਹਦਾ?
ਪੂਰਾ ਪੂਰਾ ਜੀ, ਪੂਰਾ ਪੂਰਾ।
ਮਨ ਪੂਰਾ ਖੁਸ਼ ਆ, ਕਿਉਂਕਿ ਖੁਸ਼ ਹੋਵੇ ਵੀ ਕੌਣ ਆ, ਜਦੋਂ ਦਿਨ ਰਾਤ ਭਾਊ ਜੀ ਇਹਨਾਂ ਵੀਰਾਂ ਨੇ ਬੜੀ ਵੱਡੀ ਸੇਵਾ ਨਿਭਾਈ ਵੀ ਉੱਥੇ ਰਹਿ ਕੇ ਜ਼ਿੰਮੇਵਾਰੀਆਂ ਦੇ ਨਾਲ ਜਿਹੜੀ ਵੀ ਚੀਜ਼ ਦੀ ਜ਼ਰੂਰਤ ਸੀ ਉੱਥੇ ਮੁਹੱਈਆ ਕਰਾਉਂਦੇ ਰਹੇ ਜੀ, ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਹਰ ਇੱਕ ਦੇ ਨੰਬਰ ਸੀ ਵੀਰ ਦੇ ਕੋਲ, ਤੇ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਂਦੀ ਸੀ ਉਹ ਵੀ ਬਾਈ ਜੀ ਪਹੁੰਚਦਿਆ ਕਰਦੇ ਸੀ। ਮੇਰੇ ਭਰਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਬਾਕੀ ਆਪਾਂ ਫਿਰ ਮਿਲਦੇ ਆਂ, ਫਿਰ ਮਿਲਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਆਏ ਵੀਰੇ ਸੇਬ ਆ ਗਏ ਵਧੀਆ ਲਾਲ ਸੇਬ।